ਬਾਬਾ ਸ੍ਰੀ ਚੰਦ ਦੇ ਜਨਮ ਦਿਹਾੜੇ ਮੌਕੇ ਵੱਖ-ਵੱਖ ਥਾਵਾਂ ਤੇ ਵੱਖ-ਵੱਖ ਸਮਾਗਮ ਕਰਾਏ ਗਏ। ਇਹਨਾਂ ਵਿੱਚੋਂ ਹੀ ਇੱਕ ਸਮਾਗਮ ਤੇ ਪੁਨਰ ਸੁਰਜੀਤ ਹੋਇਆ ਨਵਾਂ ਅਕਾਲੀ ਦਲ ਪਹੁੰਚਿਆ, ਜਿੱਥੇ ਕਿ ਪ੍ਰਧਾਨ ਹਰਪ੍ਰੀਤ ਸਿੰਘ ਦੇ ਸਣੇ ਬੀਬੀ Jagir Kaur ਤੇ ਗੁਰਪ੍ਰਤਾਪ ਸਿੰਘ ਵਡਾਲਾ ਨੇ ਵੀ ਸ਼ਿਰਕਤ ਕੀਤੀ। ਇਸ ਦੌਰਾਨ ਸਮਾਪਤੀ ਤੋਂ ਬਾਅਦ ਉਹਨਾਂ ਦੇ ਵੱਲੋਂ ਮੀਡੀਆ ਨਾਲ ਵੀ ਗੱਲਬਾਤ ਕੀਤੀ ਗਈ, ਜਿੱਥੇ ਉਹਨਾਂ ਨੇ ਕਈ ਅਹਿਮ ਗੱਲਾਂ ਕਹਿ ਦਿੱਤੀਆਂ। ਇਸ ਦੌਰਾਨ ਨਵੇਂ ਅਕਾਲੀ ਦਲ ਦੇ ਪ੍ਰਧਾਨ giani harpreet singh ਨੇ ਕਿਹਾ ਕਿ ਪੰਜਾਬ ਦੇ ਹਾਲਾਤ ਦਿਨੋਂ ਦਿਨ ਬਦਤਰ ਹੁੰਦੇ ਜਾ ਰਹੇ ਨੇ। ਉਹਨਾਂ ਦੇ ਵੱਲੋਂ ਨਵੇਂ ਅਕਾਲੀ ਦਲ ਦੀ ਰਣਨੀਤੀ ਬਾਰੇ ਵੀ ਵੱਡਾ ਬਿਆਨ ਦਿੱਤਾ ਗਿਆ। ਇਸ ਤੋਂ ਇਲਾਵਾ ਜਦੋਂ ਬੀਬੀ Jagir Kaur ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਪੰਜਾਬ ਤੇ ਕੇਂਦਰ ਸਰਕਾਰ ਨੂੰ ਘੇਰਿਆ। ਉਹਨਾਂ ਨੇ ਕਿਹਾ ਕਿ ਪੰਜਾਬੀ ਔਖੇ ਵੇਲੇ ਵੀ ਚੜ੍ਹਦੀ ਕਲਾ ਦੇ ਵਿੱਚ ਨੇ, ਹਾਲਾਂਕਿ ਸਰਕਾਰ ਕੋਲ ਜੋ ਵੀ ਕਰੋੜਾਂ ਰੁਪਏ ਆਉਂਦੇ ਨੇ, ਪਤਾ ਨਹੀਂ ਉਹ ਕਿੱਥੇ ਖਰਚ ਕਰ ਕੀਤੇ ਜਾਂਦੇ ਨੇ, ਕਿਉਂਕਿ ਨਾਲਿਆਂ ਦੀ, ਨਹਿਰਾਂ ਦੀ ਸਫਾਈ ਤਾਂ ਬਿਲਕੁਲ ਵੀ ਨਹੀਂ ਕਰਵਾਈ ਗਈ, ਜਿਸ ਦੇ ਨਤੀਜੇ ਵਜੋਂ ਹੀ ਇਹ ਹੜ੍ਹ ਆਏ ਨੇ, ਜਿਸ ਕਰਕੇ ਲੋਕਾਂ ਦਾ ਨੁਕਸਾਨ ਹੋ ਰਿਹਾ ਹੈ, ਲੇਕਿਨ ਸਰਕਾਰ ਦੇ ਵੱਲੋਂ ਲੋਕਾਂ ਦੀ ਕੋਈ ਸਾਰ ਨਹੀਂ ਲਈ ਜਾ ਰਹੀ। ਇਸ ਤੋਂ ਇਲਾਵਾ ਉਹਨਾਂ ਦੇ ਵੱਲੋਂ ਪੀਐਮ ਮੋਦੀ ਨੂੰ ਵੀ ਮਦਦ ਦੀ ਅਪੀਲ ਕੀਤੀ ਗਈ ਤੇ ਉਹਨਾਂ ਨੇ ਕਿਹਾ ਕਿ ਆਓ ਪੰਜਾਬੀਆਂ ਨੂੰ ਗਲ ਦੇ ਨਾਲ ਲਗਾਓ, ਉਹਨਾਂ ਦੀ ਮਦਦ ਕਰੋ, ਔਖੇ ਵੇਲੇ ਉਹਨਾਂ ਦੇ ਨਾਲ ਖੜੋ। ਇਸ ਤੋਂ ਇਲਾਵਾ ਜਦੋਂ ਅਸਲੀ ਤੇ ਨਕਲੀ ਅਕਾਲੀ ਦਲ ਬਾਰੇ ਸਵਾਲ ਕੀਤਾ ਗਿਆ ਤਾਂ ਉਹ ਮੀਡੀਆ ਤੇ ਭੜਕ ਗਏ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਜਾਣਬੁੱਝ ਕੇ ਸਵਾਲ ਕਰਦੇ ਹੋ, ਤੇ ਉਹਨਾਂ ਨੇ ਕਿਹਾ ਕਿ ਅਕਾਲੀ ਦਲ ਇੱਕੋ ਹੀ ਹੈ ਜੋ ਅਕਾਲ ਤਖਤ ਸਾਹਿਬ ਵੱਲੋਂ ਬਣਾਇਆ ਗਿਆ, ਉਹਨਾਂ ਦੇ ਆਦੇਸ਼ਾਂ ਤੋਂ ਬਣਿਆ ਹੈ। ਤਾਂ ਇਸ ਤੋਂ ਬਾਅਦ ਉਹਨਾਂ ਨੇ ਹੋਰ ਕੀ ਕੁਝ ਕਿਹਾ, Sukhbir Badal ਸਣੇ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਤੇ ਕਿੱਦਾਂ ਵਰੇ ਨੇ, ਤੁਸੀਂ ਇੱਕ ਵਾਰ ਉਹ ਵੀ ਸੁਣੋ।
ਅੱਜ ਸੁਲਤਾਨਪੁਰ ਲੋਧੀ ਦੀ ਧਰਤੀ ਦੇ ਉੱਤੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਸੁਪੁੱਤਰ ਬਾਬਾ ਸ੍ਰੀ ਚੰਦ ਜੀ ਦਾ ਜਨਮ ਦਿਹਾੜਾ ਗੁਰਦੁਆਰਾ ਗੁਰੂ ਕਾ ਬਾਗ ਵਿਖੇ ਉਦਾਸੀਨ ਸੰਪਰਦਾ ਦੇ ਜਿਹੜੇ ਬਾਨੀ ਹੋਏ ਨੇ ਉਹਨਾਂ ਦਾ ਮਨਾਇਆ ਜਾ ਰਿਹਾ, ਤੇ ਉਦਾਸੀਨ ਸੰਪਰਦਾ ਦੇ ਨਾਲ ਸੰਬੰਧਿਤ ਜਿਹੜੇ ਟਰਸਟ ਹੈ, ਚੈਰੀਟੇਬਲ ਟਰਸਟ ਹੈ ਬਾਬਾ ਸ੍ਰੀ ਚੰਦ ਜੀ ਚੈਰੀਟੇਬਲ ਟਰਸਟ, ਉਹਨਾਂ ਵੱਲੋਂ ਇਹ ਪ੍ਰੋਗਰਾਮ ਸਾਰਾ ਆਰਗੇਨਾਈਜ਼ ਕੀਤਾ ਗਿਆ ਔਰ ਇੱਥੇ ਆ ਕੇ ਸਾਰਿਆਂ ਨੇ ਜਿਹੜਾ ਨਾਮ ਬਾਣੀ ਦਾ ਪ੍ਰਚਾਰ ਕੀਤਾ ਔਰ ਕਥਾ ਕੀਰਤਨ ਜਿਹੜਾ ਹੈ ਉਹ ਸੁਣਿਆ।
ਜੀ, ਅੱਜ ਤੋਂ ਬਾਅਦ ਸੁਲਤਾਨਪੁਰ ਲੋਧੀ ਅੱਧਿਓਂ ਜ਼ਿਆਦਾ ਜਿਹੜਾ ਪਾਣੀ ਦੇ ਵਿੱਚ ਡੁੱਬਿਆ, ਕੀ ਉਧਰਲੇ ਪਾਸੇ ਜਾਇਜ਼ਾ ਕਰਨ ਜਾਓਗੇ?
ਬਿਲਕੁਲ ਅਸੀਂ ਜਾ ਰਹੇ ਹਾਂ ਜੀ, ਇਸ ਤੋਂ ਬਾਅਦ ਅਸੀਂ ਉੱਥੇ ਜਾ ਰਹੇ ਹਾਂ ਤੇ ਬੜੀ ਮੰਦਹਾਲੀ ਦੇ ਵਿੱਚ ਇਸ ਵਕਤ ਪੰਜਾਬ ਦੇ ਦਰਿਆਵਾਂ ਦੇ ਕੰਢੀ ਖੇਤਰ ਜਿਹੜੇ ਆ ਉਹ ਆਏ ਹੋਏ ਆ, ਤੇ ਖੁਸ਼ੀ ਵਾਲੀ ਗੱਲ ਇਹ ਹੈ ਕਿ ਪੰਜਾਬ ਜਿਹੜਾ ਸਮੁੱਚਾ ਹੀ ਉੱਠ ਕੇ ਖਾਸ ਤੌਰ ਤੇ ਵਿਦੇਸ਼ਾਂ ਦੇ ਵਿੱਚ ਬੈਠੇ ਜਿਹੜੇ ਸਾਡੇ ਸਿੱਖ ਨੇ ਉਹ ਸੇਵਾ ਕਰ ਰਹੇ ਨੇ, ਰਾਹਤ ਕਾਰਜਾਂ ਦੇ ਵਿੱਚ ਹਿੱਸਾ ਲੈ ਰਹੇ ਨੇ, ਇਹ ਖੁਸ਼ੀ ਵਾਲੀ ਗੱਲ ਹੈ।
ਨਵੇਂ ਅਕਾਲੀ ਦਲ ਦੀ ਕੀ ਰਣਨੀਤੀ ਹੋਏਗੀ ਹੁਣ?
ਅਜੇ ਤਾਂ ਫਿਲਹਾਲ ਤਾਂ ਅਸੀਂ ਢਾਂਚਾ ਵਿਕਸਿਤ ਕਰਾਂਗੇ ਆਪਣਾ ਜੀ, ਤੇ ਫਿਰ ਅਸੀਂ ਪੰਥ ਔਰ ਪੰਜਾਬੀਆਂ ਦੀ ਕਚਹਿਰੀ 'ਚ ਜਾਵਾਂਗੇ।
ਅੱਜ ਅਸੀਂ ਸੁਲਤਾਨਪੁਰ ਸਾਹਿਬ ਦੀ ਧਰਤੀ, ਜੋ ਬਾਬੇ ਨਾਨਕ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਉੱਥੇ ਅਸੀਂ ਬਾਬਾ ਸ੍ਰੀ ਚੰਦ ਜੀ ਦੇ ਜਨਮ ਦਿਹਾੜੇ ਦੀ ਖੁਸ਼ੀ ਅੰਦਰ ਪਹੁੰਚੇ ਹਾਂ ਤੇ ਜਿੱਥੇ ਸਾਰੀ ਸੰਗਤ ਨੂੰ ਗੁਰੂ ਨਾਨਕ ਸਾਹਿਬ ਦੇ ਉਪਦੇਸ਼ ਨਾਲ ਜੋੜਨ ਵਾਸਤੇ giani harpreet singh ਜੀ ਵੀ ਪਹੁੰਚੇ। ਉੱਥੇ ਸਾਰੀਆਂ ਸੰਗਤਾਂ ਨੇ ਬਹੁਤ ਹੀ ਆਨੰਦਮਈ ਕੀਰਤਨ ਨਾਲ ਜੁੜ ਕੇ ਆਪਣਾ ਜ਼ਿੰਦਗੀ ਦਾ ਲਾਹਾ ਲਿਆ। ਅੱਜ ਬੜੀ ਕਰੋਪੀ ਦੀ ਘੜੀ ਹੈ ਕਿ ਕੁਦਰਤ ਵੱਲੋਂ ਹੀ ਲਗਾਤਾਰ ਪੰਦਰਾਂ ਵੀਹ ਦਿਨ ਤੋਂ ਜੋ ਬਰਸਾਤ ਚੱਲ ਰਹੀ ਹੈ, ਉਹਦੇ ਤਹਿਤ ਜਿੱਥੇ ਸਾਰੀਆਂ ਸਟੇਟਾਂ ਪਾਣੀ ਦੀ ਲਪੇਟ ਵਿੱਚ ਆਈਆਂ, ਉੱਥੇ ਕਿਸਾਨਾਂ ਦੀ ਹਾਲਤ ਵੇਖ ਕੇ ਜਾਂ ਆਮ ਲੋਕਾਂ ਦੀ ਜਨ ਜਨ ਦੀ ਹਾਲਤ ਵੇਖ ਕੇ ਬਹੁਤ ਹੀ ਅੱਜ ਦਰਦਮਈ ਕਹਾਣੀ ਜਾਂ ਦੁਖਦਾਈ ਕਹਾਣੀ ਬਣੀ ਹੋਈ ਹੈ।
ਸੁਸਾਇਟੀ ਦੀ ਆਰੰਭਤਾ ਕੀਤੀ ਸੀ, ਜੋ ਕਿ ਸਵਰਗਵਾਸ ਹੋ ਗਏ, ਉਹਨਾਂ ਦੇ ਘਰੋਂ ਬੀਬੀ ਜੀ ਉਹ ਵੀ ਉਚੇਚੇ ਤੌਰ ਤੇ ਪਹੁੰਚੇ ਨੇ। ਸੋ ਸਾਰੀਆਂ ਸੰਗਤਾਂ ਦਾ, ਕਪੂਰਥਲੇ ਤੋਂ ਸੰਗਤ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਦੀਆਂ ਬੀਬੀਆਂ, ਜਦੋਂ ਦਾਸ ਜੇਠ ਗੁਰਦੁਆਰਾ ਸਾਹਿਬ ਮੁਕਰਨ ਸੀ ਰਿਹਾ, ਉਸ ਸਮੇਂ
ਵੈਸੇ ਤੇ ਦੇਖੋ, ਪੰਜਾਬੀ ਦੁਨੀਆ ਭਰ ਦੇ ਲੋਕਾਂ ਨੂੰ ਰਜਾਉਣ ਵਾਲਾ ਇਹ ਪੰਜਾਬੀ ਹੈ, ਇਹ ਕਦੀ ਘਬਰਾਇਆ ਨਹੀਂ। ਕੱਲ ਮੈਂ ਦੇਖ ਰਹੀ ਸੀ, ਇੱਕ ਬਜ਼ੁਰਗ ਬੇੜੀ 'ਚ ਬੈਠਾ ਸੀ ਤੇ ਉਹ ਬੜਾ ਖੁਸ਼-ਖੁਸ਼ ਕਹਿ ਰਿਹਾ ਸੀ, ਜੋ ਉਹਦਾ ਹੁਕਮ ਹੈ, ਜੋ ਉਹਦਾ ਹੁਕਮ ਹੈ।
ਗੁਰੂ ਸਾਹਿਬਾਨਾਂ ਦੇ ਦਿਹਾੜਿਆਂ ਵਾਸਤੇ ਸੁਖਮਨੀ ਸਾਹਿਬ ਦੀਆਂ ਲੜੀਆਂ ਆਰੰਭ ਕੀਤੀਆਂ, ਲਾਉਣ ਦੀਆਂ ਪ੍ਰੇਰਨਾ ਕੀਤੀ ਔਰ ਬਾਬਾ ਸ੍ਰੀ ਚੰਦ ਜੀ ਦਾ ਜਨਮ ਦਿਹਾੜੇ ਵਾਸਤੇ ਵੀ ਪ੍ਰੇਰਨਾ ਕੀਤੀ ਕਿ ਇੱਕ ਲੜੀ ਸੁਖਮਨੀ ਸਾਹਿਬ ਦੀ ਉਹਨਾਂ ਦੇ ਨਿਮਿਤ ਚਲਾਈ ਜਾਵੇ।
ਉਹ ਕਹਿੰਦੇ ਤੂੰ ਇੰਨੀ ਚੜ੍ਹਦੀ ਕਲਾ 'ਚ, ਕਹਿੰਦੇ ਕਰਾਂਗੇ ਕੀ, ਰੋਈ ਜਾਈਏ, ਇਹ ਬਾਬੇ ਨਾਨਕ ਦੀ ਮੌਜ ਹੈ, ਜੋ ਹੋ ਰਿਹਾ ਠੀਕ ਹੈ, ਅਸੀਂ ਝੋਲੀ 'ਚ ਪਾਉਂਦੇ। ਸੋ ਇੰਨੀ ਚੜ੍ਹਦੀ ਕਲਾ ਇਹਨਾਂ ਗੁਰਸਿੱਖਾਂ ਨੂੰ ਪਰਮਾਤਮਾ ਨੇ ਦਿੱਤੀ ਹੋਈ ਹੈ। ਪਰ ਇਹ ਵੀ ਬਖਸ਼ਿਸ਼ ਹੋਈ ਹੈ ਕਿ ਕਿਤੇ ਵੀ ਮੁਸੀਬਤ ਆ ਗਈ ਹੈ, ਦੇਸ਼ ਦੇ ਕਿਸੇ ਕੋਨੇ 'ਚ, ਵਿਦੇਸ਼ ਦੇ ਕਿਸੇ ਕੋਨੇ 'ਚ, ਪਾਕਿਸਤਾਨ ਤੱਕ ਵੀ, ਬੰਗਲਾਦੇਸ਼ ਤੱਕ ਵੀ ਜਾ ਕੇ ਇਹਨਾਂ ਪੰਜਾਬੀਆਂ ਨੇ ਧਾਕ ਪਾਤੀ ਹਮੇਸ਼ਾ ਹੀ ਕਿ ਟਰੱਕਾਂ ਦੇ ਟਰੱਕ ਲੈ ਕੇ, ਗੱਡੀਆਂ ਭਰ ਭਰ ਕੇ ਉੱਥੇ ਪਹੁੰਚੇ ਹੈ ਤੇ ਮਨੁੱਖਤਾ ਦੀ ਸੇਵਾ ਕੀਤੀ ਹੈ।
ਸੋ ਉਹਦੇ ਵੀ ਅੱਜ ਕਪੂਰਥਲਾ ਤੇ ਗੁਰਦੁਆਰਾ ਸਾਹਿਬ ਵਿਖੇ ਤਿੰਨ ਤੋਂ ਪੰਜ ਵਜੇ ਤੱਕ ਭੋਗ ਪੈਣੇ ਹਨ। ਭਾਈ ਜਾਪ ਸਿੰਘ ਸਾਡੇ ਰਾਗੀ ਸਾਹਿਬ, ਸਾਡੇ ਵੀ ਰਾਗੀ ਗੁਰਦੁਆਰਾ ਸ੍ਰੀ ਬੇਰ ਸਾਹਿਬ, ਉਹ ਵੀ ਉਚੇਚੇ ਤੌਰ ਤੇ ਪਹੁੰਚੇ ਨੇ।
ਪਰ ਅੱਜ ਮੈਨੂੰ ਥੋੜ੍ਹਾ ਦੁੱਖ ਵੀ ਹੁੰਦਾ ਹੈ ਕਿ ਅਸੀਂ ਸਿਰਫ ਟੈਂਪਰੇਰੀ ਟਾਈਮ ਲਈ ਸੋਚਦੇ ਹੈ।
ਸਾਡੇ ਮਾਨਯੋਗ ਜਥੇਦਾਰ ਸਰਦਾਰ ਜਰਨੈਲ ਸਿੰਘ ਜੀ ਡੋਗਰਾਂ ਵਾਲਾ, ਜੋ ਕਿ ਸੰਗਤਾਂ ਦੇ ਚਰਨਾਂ ਵਿੱਚ ਇਸ ਸਮੇਂ ਅਰਦਾਸ ਬੇਨਤੀ ਕਰ ਰਹੇ ਨੇ, ਹੱਥ ਜੋੜ ਕੇ ਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਇਹਨਾਂ ਨੂੰ ਤਰੱਕੀਆਂ ਬਖਸ਼ੇ, ਸੰਗਤ ਦੀ ਸੇਵਾ ਕਰਨ ਦੇ ਉੱਦਮ ਉਪਰਾਲੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਰਹਿਣ।
ਇਹ ਦਰਿਆ, ਇਹ ਨਹਿਰਾਂ, ਇਹ ਨਦੀਆਂ, ਇਹਨਾਂ ਦੇ ਆਪਣੇ ਥਾਂ ਸੀ, ਇਹਨਾਂ ਦਾ ਕੋਈ ਜਿਹੜੀ ਇਹਨਾਂ ਦੀ ਲੰਬਾਈ ਸੀ, ਚੌੜਾਈ ਸੀ, ਕੋਈ ਚੈਨਲਾਈਜੇਸ਼ਨ ਸੀਗਾ। ਤੇ ਸਰਕਾਰਾਂ ਨੂੰ ਚਾਹੀਦਾ ਕਿ ਡਿਮਾਰਕੇਸ਼ਨ ਕਰਾ ਕੇ ਜਿਹੜੀ ਇਹਨਾਂ ਦੀ ਜਗ੍ਹਾ ਹੈ ਉਹਨੂੰ ਪ੍ਰੋਪਰ ਢੰਗ ਨਾਲ ਖਾਲੀ ਕਰਵਾ ਕੇ ਜਿਹੜੇ ਕੋਈ ਕਿਸਾਨ ਵਿੱਚ ਬੈਠੇ ਹੈ ਉਹਨਾਂ ਨੂੰ ਕੰਪਨਸੇਸ਼ਨ ਕਰਕੇ ਤੇ ਇਹਨੂੰ ਪੂਰਾ ਤੌਰ ਤੇ ਉੱਤੇ ਚੌੜਾ ਕਰਕੇ ਡੂੰਘਾ ਕੀਤਾ ਜਾਵੇ, ਤਾਂ ਜੋ ਹਰ ਸਾਲ ਇਹ ਜਿਹੜੀ ਆਫਤ ਆਉਂਦੀ ਹੈ ਉਹ ਆਉਣ ਤੋਂ ਬਚ ਜਾਵੇ।
ਸੋ ਕਪੂਰਥਲੇ ਤੋਂ ਬਹੁਤ ਸੰਗਤ ਆਈ ਹੈ ਸਟੇਟ ਗੁਰਦੁਆਰਾ ਸਾਹਿਬ ਤੋਂ। ਉੱਥੇ ਜਥੇਦਾਰ ਜਰਨੈਲ ਸਿੰਘ ਜੀ ਡੋਗਰਾਂ ਵਾਲਾ ਸਾਹਿਬ ਉਚੇਚੇ ਤੌਰ ਤੇ ਪਹੁੰਚੇ ਨੇ।
ਅਸੀਂ ਵੀ ਟੈਂਪਰੇਰੀ ਸੋਚਦੇ ਹਾਂ, ਲੋਕ ਭੀੜ 'ਚ ਫਸੇ ਹੈ, ਜਾ ਕੇ ਮਦਦ ਕਰੀਏ, ਲੰਗਰ ਦਈਏ, ਉਹਦੇ ਚੱਲਦਾ ਹੀ ਰਹਿਣਾ।
ਸਾਡੇ ਪਾਤਸ਼ਾਹ ਤੋਂ
ਪਰ ਮੈਂ ਸਮਝਦੀ ਹਾਂ ਕਿ ਸਰਕਾਰਾਂ ਨੂੰ ਬੜਾ ਸੀਰੀਅਸ ਹੋਣਾ ਪਵੇਗਾ।
ਭਾਈ
ਅਗਰ ਕਰੋੜਾਂ ਰੁਪਏ, ਅਰਬਾਂ ਰੁਪਏ ਹਰ ਸਾਲ ਪੰਜਾਬ ਸਰਕਾਰ, ਸੈਂਟਰ ਸਰਕਾਰ ਇਹਨਾਂ ਨਹਿਰਾਂ ਤੇ ਲਾਉਂਦੀ ਹੈ, ਪਤਾ ਨਹੀਂ ਲਾਉਂਦੇ ਕਿੱਥੇ, ਮੈਨੂੰ ਇਹ ਨਹੀਂ ਸਮਝ ਆਉਂਦੀ।
ਭਾਈ ਬਲਦੇਵ ਸਿੰਘ ਜੀ, ਜੋ ਕਿ ਮਿੱਲ ਪ੍ਰਧਾਨ ਪੁਰਾਣੇ ਜੱਟਾਂ ਦੇ ਹੱਥ ਤੌਰ ਪਹੁੰਚੇ ਹੈ, ਉਹ ਵੀ ਉਚੇਚੇ ਤੌਰ ਤੇ ਪਹੁੰਚੇ ਨੇ।
ਨਾ ਕਦੀ ਚੌੜਾ ਹੋਇਆ, ਨਾ ਕਦੀ ਡੂੰਘਾ ਹੋਇਆ, ਨਾ ਕਦੀ ਸਫਾਈ ਹੋਈ। ਜੇ ਸਫਾਈ ਕਰ ਦੇਣ, ਡੂੰਘੀ ਕਰ ਦੇਣ, ਚੌੜੇ ਕਰ ਦੇਣ, ਉਹਦੇ ਰਾਹ ਆਪਣੇ ਆਪ ਹੀ ਬਣ ਜਾਣ ਤੇ ਜਿਹੜਾ ਇਹ ਲੋਕ ਹੈ ਅੱਜ ਇਹਨਾਂ ਮੁਸੀਬਤਾਂ 'ਚ ਬਚ ਜਾਣ।
ਜਥੇਦਾਰ ਗੁਰਦਾਸ ਸਿੰਘ ਜੀ ਖਾਲਸਾ ਅਕਾਲੀ ਦਲ, ਉਹ ਵੀ ਉਚੇਚੇ ਤੌਰ ਤੇ ਹਾਜ਼ਰੀ ਲਵਾ ਰਹੇ ਨੇ।
ਸੋ ਮੈਂ ਆਪਣੇ ਵੱਲੋਂ ਪ੍ਰਧਾਨ ਮੰਤਰੀ ਮੋਦੀ ਸਾਹਿਬ ਜੀ ਨੂੰ ਬੇਨਤੀ ਕਰਦੀ ਹੈ ਕਿ ਮੋਦੀ ਸਾਹਿਬ, ਇਹ ਪੰਜਾਬ ਉਹ ਲੋਕਾਂ ਦਾ ਧਰਤੀ ਹੈ ਜਿਨ੍ਹਾਂ ਨੇ ਤੁਹਾਨੂੰ ਆਜ਼ਾਦੀ ਦੇ ਸਮੇਂ ਦੇ ਉੱਤੇ ਸੰਘਰਸ਼ ਕਰਕੇ, ਜਾਨਾਂ ਵਾਰ ਕੇ ਦਸ ਲੱਖ ਦੁਨੀਆ ਇਸ ਪੰਜਾਬ ਦੀ ਧਰਤੀ ਤੇ ਉਜੜੀ।
ਬੀਬੀ ਸਰਬਜੀਤ ਕੌਰ ਜੀ ਦਿੱਲੀ ਤੋਂ ਆਪਣੀ ਸੰਗਤਾਂ ਸਮੇਤ ਆਏ ਨੇ। ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ। ਸੋ ਗੁਰੂ ਸਾਹਿਬ ਜੀ ਕਿਰਪਾ ਕਰਨ ਆਪਾਂ ਸਾਰੀ ਸੰਗਤ ਨੂੰ ਮੈਂ ਫਿਰ ਦੁਬਾਰਾ ਤੋਂ ਇਹੋ ਬੇਨਤੀ ਕਰਦਾ, ਬਾਬਾ ਸਰਬਜੀਤ ਸਿੰਘ ਜੀ ਦਾ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਇਸ ਸ਼ਬਦ ਦੀ ਸੇਵਾ ਸੰਭਾਲੀ ਹੈ ਔਰ ਸਾਨੂੰ ਵੀ ਹੁਣ ਸਮਾਂ ਦਿੱਤਾ ਹੈ।
ਅਸੀਂ ਗੁਰਧਾਮ ਆਪਣੇ ਜਾਨ ਤੋਂ ਪਿਆਰੇ ਪਾਕਿਸਤਾਨ ਛੱਡ ਕੇ ਆਏ ਹਾਂ। ਤੇ ਜੇ ਇਹਨਾਂ ਇਹਨਾਂ ਨੇ ਆਜ਼ਾਦੀ ਦਵਾਈ ਹੈ, ਜਿਸ ਕੁਰਸੀ ਤੇ ਤੁਸੀਂ ਬੈਠੇ ਹੋ, ਆਓ ਪੰਜਾਬੀਆਂ ਨੂੰ ਗਲ ਨਾਲ ਲਾਓ, ਇਹਨਾਂ ਪੰਜਾਬੀਆਂ ਦੀ, ਦੇਸ਼ ਵਾਸੀਆਂ ਦੀ ਬਾਂਹ ਫੜੋ ਤੇ ਇਹਨਾਂ ਦਰਿਆਵਾਂ ਨੂੰ, ਇਹਨਾਂ ਨਹਿਰਾਂ ਨੂੰ ਪ੍ਰੋਪਰ ਢੰਗ ਨਾਲ ਚੈਨਲਾਈਜ਼ ਕੀਤਾ ਜਾਵੇ ਤਾਂ ਜੋ ਰੋਜ਼-ਰੋਜ਼ ਜਿਹੜੀ ਮੁਸੀਬਤ ਹੈ ਉਹ ਨਾ ਆ ਸਕੇ।
ਕਿਸੇ ਹੋਰ ਦਾ ਮੌਕਾ ਦਿੱਤਾ ਸੰਗਤ ਸਟੇਜ ਦਾ ਸੰਚਾਲਨ ਕਰੋ।
ਪੰਜਾਬ ਸਰਕਾਰ, ਪਤਾ ਨਹੀਂ ਮੈਂ ਕੀ ਕਹਿ ਸਕਦੀ ਹੈ, ਗੁਰੂ ਘਰ 'ਚ ਖੜੇ ਹੈ, ਕਿਸੇ ਨੂੰ ਕਹਿਣਾ ਬਹੁਤ ਚੰਗਾ ਨਹੀਂ ਲੱਗਦਾ, ਆਪਣੀ ਜ਼ਿੰਮੇਵਾਰੀ ਨਿਭਾਵੇ ਤਾਂ ਜੋ ਇਹ ਸਾਰੀ ਜਿਹੜੇ ਲੋਕ ਹੈ ਇਹ ਰਾਹਤ ਮਹਿਸੂਸ ਕਰ ਸਕਣ।
ਉਸ ਤੋਂ ਬਾਅਦ ਫਿਰ ਬਾਬਾ ਸਰਬਜੀਤ ਸਿੰਘ ਜੀ ਉਹ ਸਟੇਜ ਤੇ ਸੰਭਾਲਣਗੇ। ਸੋ ਸਾਡੇ ਕੋਲ ਹੁਣ ਪੌਣੇ ਇੱਕ ਹੋ
ਬੀਬੀ ਜੀ, ਹੁਣ ਸ਼੍ਰੋਮਣੀ ਅਕਾਲੀ ਦਲ ਦੋ ਬਣ ਗਏ ਆ, ਇਹਦੇ ਬਾਰੇ ਤੁਸੀਂ?
ਸ਼੍ਰੋਮਣੀ ਅਕਾਲੀ ਦਲ ਇੱਕੋ ਹੀ ਹੈ। ਦੇਖੋ, ਇਹ ਤੁਸੀਂ ਜਾਣ ਜਾਣ ਕੇ ਮੀਡੀਆ ਵਾਲੇ ਲੋਕਾਂ ਨੂੰ ਭੰਬਲ ਭੂਸੇ ਚ ਪਾਉਂਦੇ ਹੋ। ਸ਼੍ਰੋਮਣੀ ਅਕਾਲੀ ਦਲ ਉਹ ਹੈ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਸਿਰਜਿਆ ਗਿਆ ਸੀ ਔਰ ਉਹਦੇ ਵਾਸਤੇ ਸਾਨੂੰ ਪੁਨਰ ਸੁਰਜੀਤੀ ਵਾਸਤੇ ਕਿਹਾ ਗਿਆ ਸੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ। ਅਸੀਂ ਉਹਦੇ ਅਨੁਸਾਰ ਚੱਲੇ ਔਰ ਦੁਬਾਰਾ ਕੌਮ ਨੇ ਆਸਾਂ ਉਮੀਦਾਂ ਪੂਰੀਆਂ ਕਰਨ ਵਾਸਤੇ, ਪੰਥ ਦੀ ਚੜ੍ਹਦੀ ਕਲਾ ਵਾਸਤੇ ਸਿੱਖ ਸੋਚ ਵਾਲਾ, ਧਾਰਮਿਕ ਸੋਚ ਵਾਲਾ ਮਹਾਨ ਵਿਦਵਾਨ, ਸਿੱਖ ਵਿਦਵਾਨ ਉਹਨੂੰ ਅੱਗੇ ਲਿਆ ਕੇ ਲੋਕਾਂ ਦੀ ਸੇਵਾ ਵਿੱਚ ਦਿੱਤਾ। ਮੈਂ ਸਮਝਦੀ ਹਾਂ ਕਿ giani harpreet singh ਜੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਕੇਵਲ ਤੇ ਕੇਵਲ ਹੁਣ ਉਹ ਸ਼੍ਰੋਮਣੀ ਅਕਾਲੀ ਦਲ ਹੈ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਪੂਰੇ ਸੁਰਜੀਤੀ ਕੀਤੀ ਜਾ ਰਹੀ ਹੈ।